ਵਾਹਿਗੁਰੂ। ਸਵੇਰ ਦੇ 5 ਵੱਜ ਗਏ। ਵੈਸੇ ਤਾਂ ਹਰਪ੍ਰੀਤ ਹੋਣੀ 4 ਵਜੇ ਤੇ ਲੱਗੇ ਹੋਣਗੇ ਸ਼ਾਇਦ, 4, 4:15 ਤੇ, ਕਿਉਂਕਿ ਪਹਿਲੇ ਹੀ ਇਹਨਾਂ ਨੇ ਤੈਅ ਕਰ ਲਿਆ ਸੀ ਵੀ ਸਾਝਰੇ ਆਵਾਂਗੇ। ਸਿਰਫ ਅਸੀਂ ਉਹ ਲੇਟ ਆਏ ਆ, ਤੇ ਅਸੀਂ ਮਤਲਬ ਮੈਂ, ਤੇ 5 ਵਜੇ ਫਿਰ ਵੀ ਪਹੁੰਚ ਗਏ। ਗਰਮੀ 'ਚ ਘਾਹ ਕੱਟ ਨਹੀਂ ਹੋਣਾ ਸੀਗਾ, ਇਸ ਕਰਕੇ। ਹਰਪ੍ਰੀਤ, ਸ਼ੀਪਾ, ਕਾਕਾ, ਸੰਦੀਪ। ਪੂਰੀ ਗਰਮੀ ਪੈਂਦੀ ਹੈ ਅੱਜ ਕੱਲ੍ਹ, ਜਿਹਦੇ ਕਰਕੇ ਸਵੇਰੇ ਸਵੇਰੇ ਲੱਗੇ ਆ ਵੀ 9 ਵਜੇ ਤੱਕ ਕਰਾਂਗੇ, ਫਿਰ ਜਿੰਨਾ ਕੁ ਹੋਊ ਕਰਾਂਗੇ, ਦੇਖਦੇ ਆ ਬਾਕੀ ਕਿੰਨਾ ਕੁ ਹੁੰਦਾ। ਪੈਰ ਵੱਢ ਦੂੰ ਕਰ ਕਾਕੇ ਖੂੰਜਿਓ। ਜਾਮ ਹੋ ਗਈ। ਪਰਾਂ ਪਰਾਂ ਮਾਸੀ ਤੂੰ। ਇਹ ਆ ਬਈ ਸਾਡੇ ਪਿੰਡ ਦਾ ਗਰਾਊਂਡ, ਜਿਹਨੂੰ ਅਸੀਂ ਮੇਨਟੇਨ ਕਰਕੇ ਰੱਖਦੇ ਹਾਂ ਤਾਂ ਕਿ ਬੱਚੇ ਇੱਥੇ ਇਹਨੂੰ ਦੇਖ ਕੇ ਆਉਣ ਵੀ ਹਾਂ, ਗਰਾਊਂਡ ਵਧੀਆ। ਸਾਡੇ ਪਿੰਡ ਅਗਰ ਦੇਖਣ ਵਾਲੀ ਚੀਜ਼ ਹੈ ਤਾਂ ਉਹ ਗਰਾਊਂਡ ਹੀ ਹੈ, ਸਭ ਨਾਲੋਂ ਵਧੀਆ ਗਰਾਊਂਡ। ਪੂਰੀ ਅਸੀਂ ਇਹਦੀ ਮੇਨਟੇਨੈਂਸ ਰੱਖਦੇ ਹਾਂ ਤਾਂ ਕਿ ਬੱਚਿਆਂ ਦਾ ਇੱਥੇ ਰੁਝਾਨ ਬਣਿਆ ਰਹੇ। ਤੇ ਬਾਕੀ ਤਾਂ ਪਿੰਡ ਦਾ ਨਾਲੀਆਂ ਨੂਲੀਆਂ ਦਾ ਸਭ ਬੁਰਾ ਹਾਲ ਹੀ ਆ, ਨਾਲੀਆਂ ਓਵਰ ਨੇ, ਕੋਈ ਸਾਫ਼ ਸੂਫ ਨਹੀਂ ਹੁੰਦੀਆਂ, ਕੋਈ ਕੁਛ ਨਹੀਂ, ਸੜਕਾਂ ਟੁੱਟੀਆਂ ਬਸ। 5:50। ਮੈਂ ਕਹਿੰਦਾ ਹਜੇ ਗਰਾਊਂਡ ਦਾ ਇੱਕ ਹਿੱਸਾ ਵੀ ਨਹੀਂ ਹੋਇਆ ਚਾਰ ਤੋਂ। ਬਸ ਬੰਦੇ ਚਾਰ ਹੀ ਆ, ਕੰਮ ਵਾਲੇ ਪੰਜ, ਸੰਦੀਪ, ਸੀਪਾ, ਕਾਕਾ, ਹਰਪ੍ਰੀਤ ਤੇ ਮੈਂ। ਬਹੁਤ ਬੱਚੇ ਸ਼ਾਮ ਨੂੰ ਖੇਡਣ ਆਉਂਦੇ ਨੇ, ਪਰ ਗਰਾਊਂਡ ਦਾ ਘਾਹ ਕੱਟਣ ਵਾਲਾ ਵੀ ਬੁਰਾ ਹਾਲ ਸੀ। ਅਸੀਂ ਕਿਹਾ ਚੱਲ ਕੱਟ ਦਿੰਦੇ ਆ। ਜਿੰਮ ਲਾਉਣ ਵਾਲੇ ਵੀ ਬੰਦੇ ਬਹੁਤ ਹੁੰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ 60-70 ਬੰਦਾ, ਖੇਲਣ ਵਾਲਾ ਬੱਚਾ ਵੀ ਘੱਟੋ ਘੱਟ ਨਹੀਂ 50-60 ਬੱਚਾ ਹੋਊਗਾ। ਵਧੀਆ ਵਧੀਆ ਗੱਲ ਆ। ਪਰ ਜੇ ਮੇਨਟੇਨੈਂਸ ਦੀ ਗੱਲ ਕਰੀਏ, ਇਹ ਕੁਛ ਕੁ ਬੰਦਿਆਂ ਦੇ ਸਿਰੇ ਆ ਵੀ ਤੁਸੀਂ ਉਹ ਕਰਨਾ। ਉਹ ਵੀ ਗਰੁੱਪ 'ਚ ਸੰਦੀਪ ਨੇ ਇੱਕ ਬਣਾਈ ਹੋਈ ਹੈ ਗਰੁੱਪ ਗਰਾਊਂਡ ਕੇਅਰ, ਜਿਹਦੇ ਵਿੱਚ 100-100, 200-200 ਰੁਪਇਆ ਮਹੀਨਾ ਇਕੱਠਾ ਕਰ ਲੈਂਦੇ ਆ। ਪੈਸਾ ਇਕੱਠਾ ਕਰਕੇ ਤੇਲ ਪਾ ਕੇ ਟਰੈਕਟਰ ਦੇ ਘਾਹ ਘੂਹ ਕੱਟ ਦਿੰਦੇ ਆ, ਕੁਛ ਹੈਗਾ ਕੰਮ ਉਹ ਕਰ ਲੈਂਦੇ ਆ। ਪਰ ਵਰਕਰ ਨਹੀਂ ਹੈਗੇ ਜੇ ਦੇਖਿਆ ਜਾਵੇ। ਬਸ ਇਦਾਂ ਹੀ ਹੈ, ਔਖਾ ਸੌਖਾ ਜਿਵੇਂ ਰੋੜ੍ਹੀ ਜਾਂਦੇ ਆ।
ਆਹ ਦੇਖੋ ਜੀ, ਹੈੱਜ ਕਿੰਨੀ ਵਧੀਆ ਬਣ ਗਈ ਗਰਾਊਂਡ 'ਚ। ਆਹ ਵੀ ਇੱਕ ਮੋਟਰ ਹੈ ਬਈ ਜੁਗਾੜ, ਤੇ ਜਿੱਥੇ ਟਰੈਕਟਰ ਨਹੀਂ ਪਹੁੰਚ ਸਕਦਾ ਖਲ ਖੂੰਜਿਆਂ ਦੇ ਵਿੱਚ, ਫਿਰ ਉੱਤੇ ਥੋੜ੍ਹਾ ਥੋੜ੍ਹਾ ਇਹਦੇ ਨਾਲ ਵੱਢਾਂਗੇ। ਤੇ ਆਹ ਇਹਦੇ ਸੰਦ ਨੇ, ਵਧੀਆ ਚੀਜ਼ ਹੈ ਇਹ ਮੋਟਰ ਤੇ, ਪਰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਐਡੇ ਵੱਡੇ ਗਰਾਊਂਡ ਨੂੰ ਇਹ ਬਹੁਤ ਛੋਟਾ ਪੈ ਜਾਂਦਾ। ਠੀਕ ਹੈ। ਹਾਂਜੀ, ਸ਼ਾਮ ਨੂੰ ਖੇਡ ਖੂਡ ਕੇ ਛੱਡ ਜਾਂਦੇ ਨੇ ਇੱਕਣੇ, ਕੋਈ ਨਾ ਚੱਕ ਲੈਂਦੇ ਆ ਜੀ। ਲੱਭਦੀ ਸੁੱਚ ਲਾਲ, ਇੱਧਰ ਦਿਖਾ ਮਸ਼ੀਨ। ਆਹ ਦੇਖ ਲਓ, ਇਹਦੇ ਵਿੱਚ ਆਹ ਪੈਣਾ ਤਾਰ ਜੀ। ਆਪਾਂ ਇਹ ਤਾਰ ਦਿਖਾਉਂਦੇ ਆ ਬਈ ਕਿਵੇਂ ਪਾਉਣੀ ਆ ਇਹ ਮੋਟਰ ਜਿਹੜੀ ਆ ਘਾਹ ਵੱਢਣ ਵਾਲੀ। ਤੇ ਇਹ ਹਰੇਕ ਵਾਰ ਟੁੱਟ ਜਾਂਦੀ ਹੈ ਟੂਟੀ ਬਾਟੀ ਨਾਲ। ਉੱਦਾਂ ਹੀ ਦਿਖਾ ਦਿੰਦੇ ਆ ਪਾਈਪਾਂ ਤੁਹਾਨੂੰ। ਤੇ ਇੰਨੇ ਕੁ ਆਈਡੀਏ ਨਾਲ ਇੱਧਰ ਉਹ ਵੱਢ। ਠੀਕ ਹੈ। ਇਹਨੂੰ ਇੱਧਰੋਂ ਵੱਢ ਦੇਣੀ ਹੈ ਸਰਪੰਚ ਸਾਹਿਬ, ਤੇ ਇਹਨੂੰ ਇੱਧਰੋਂ। ਜਿਹੜਾ ਗਮਲਾ ਹੈਗਾ।
ਹੁਣ ਇਹਨੂੰ ਕਰਨਾ ਧੱਕਾ।
ਹੈਂ?
ਹੁਣ ਇਹਦੇ ਨਾਲ ਕਰਨਾ ਧੱਕਾ।
ਹਾਂ। ਮੈਂ ਦਿਖਾਤਾ ਵੀ ਪਾਉਣੀ ਕਿਵੇਂ ਆ। ਸਰਪੰਚ ਸਾਹਿਬ ਐਡੀਟਿੰਗ ਕਰਦੇ ਹੋਏ। ਕੈਮਰਾਮੈਨ ਨਾਲ ਦੀ ਨਾਲ ਕੈਮਰਾ ਘੁਮਾਉਂਦਾ ਹੋਇਆ। ਇੱਧਰ ਆ ਵੀ। ਇਹਨੂੰ ਖੋਲ੍ਹ ਦੇਵੇ। ਲਓ ਜੀ, ਬਣ ਗਈ। ਲਓ ਜੀ, ਗਰਾਊਂਡ ਦੇ ਵਿੱਚ ਚੰਗੀ ਤਰ੍ਹਾਂ ਪੂਰੀ ਸਫਾਈ ਹੋ ਗਈ।
ਤੇ ਆਹ ਦੇਖ ਲਓ, ਸਾਰੇ ਪਾਸੇ ਗੰਨਾਂ ਚਲਾਤੀਆਂ। ਪਾਣੀ ਇੱਧਰ ਸਾਰਾ ਹੀ ਘਾਹ ਆਪਣਾ ਮਰਨ ਦੇ ਕੰਢੇ ਸੀ, ਜਾਂ ਕਹਿ ਲਓ ਵੀ ਕਾਫੀ ਯੈਲੋ ਹੋ ਗਿਆ ਸੀ। ਤੇ ਹੁਣ ਆਪਾਂ ਨੇ ਇੱਕ ਪਾਈਪ ਵੀ ਲਿਆਂਦਾ। ਇਹ ਪਾਈਪ ਨਾਲ ਆਪਾਂ ਜਿਹੜੇ ਖੂੰਜਿਆਂ ਦੇ ਵਿੱਚ ਰਹਿੰਦਾ ਪਾਣੀ ਆ, ਉਹ ਲਾਵਾਂਗੇ। ਤੇ ਉਧਰ ਹਰਪ੍ਰੀਤ, ਉਹ ਦੇਖ ਲਓ, ਛੋਟੀ ਮੋਟਰ ਨਾਲ ਖੂੰਜੇ ਘਾਹ ਕਰਦਾ। ਪਹਿਲਾਂ ਮੈਂ ਸਾਰਾ ਏਰੀਆ ਕਵਰ ਕੀਤਾ, ਆਹ ਸਾਰਾ ਉੱਥੇ ਤੱਕ, ਗੇਟ ਤੱਕ। ਹੁਣ ਜਿਹੜਾ ਇੱਕ ਸਾਈਡ ਜਿੱਥੇ ਸ਼ੈੱਡ ਬਣੀ ਆ, ਇਹ ਰਹਿ ਗਈ। ਇੱਥੇ ਹਰਪ੍ਰੀਤ ਕਰਦਾ, ਮੈਂ ਮੋਢਾ ਦੁਖਣ ਲੱਗ ਗਿਆ। ਤੇ ਆਹ ਲਿਆਂਦਾ ਪਾਈਪ ਸੰਦੀਪ ਨੇ। ਹੁਣ ਇਹ ਪਾਈਪ ਲਾਈ ਸਾਰੇ ਗਰਾਊਂਡ ਦੇ ਵਿੱਚ ਖੂੰਜੇ ਖੂੰਜੇ ਤੇ ਸੋਕਾ ਲੱਗਿਆ, ਸਾਰਾ ਪਾਣੀ ਲਾ ਕੇ ਜਾਵਾਂਗੇ ਅੱਜ। ਪਈ ਦੀ ਆ ਉਹ ਆ ਦਰਖਤਾਂ ਦੇ ਵਿੱਚ ਵਿੱਚ ਆਏ ਆਏ ਤੇ ਇਹ ਕੱਟਿਆ ਘਾਹ ਆਪਾਂ। ਇਹਦੇ 'ਚ ਨਾ ਦਰਖਤਾਂ ਦੇ ਲੱਗ ਕੇ ਆਹ ਧਾਗਾ ਜਿਹਾ ਠਾਹ ਟੁੱਟ ਜਾਂਦਾ ਤੇ ਫੇਰ ਪਾਉਣਾ ਪੈਂਦਾ, ਫੇਰ ਪਾਉਣਾ ਪੈਂਦਾ। ਇਹ ਘੱਟੋ ਘੱਟ ਅੱਜ 10 ਕੁ ਵਾਰ ਟੁੱਟ ਗਿਆ, ਬੱਸ ਕਰਾਤੀ ਇਹਨੇ। ਤੇ ਆਹ ਬੂਟੀ ਜਿਹੜੀ ਆ, ਇਹ ਬੂਟੀ ਵੱਢਣ ਲੱਗੇ ਹੀ ਟੁੱਟਦਾ ਇਹ, ਘਾਹ ਨੂੰ ਨਹੀਂ ਟੁੱਟਦਾ ਇਹ। ਤੇ ਅੱਜ ਵਲੰਟੀਅਰ ਪੂਰਾ ਆਪਣਾ ਟਾਈਮ ਦਿੰਦੇ ਨੇ, ਪੂਰਾ ਟਾਈਮ ਕੱਢਿਆ ਅੱਜ ਆਪਣੀ। ਦੇਖਦੇ ਆ ਕਿੰਨੇ ਵਜੇ ਤੱਕ ਹੁਣ ਕਰ ਸਕਦੇ ਆ। ਤੇ ਵੀਰੇ ਚਾਰ ਪੰਜ ਜਾਣੇ ਰਹਿ ਗਏ। ਅਸੀਂ ਪਰੌਂਠੇ ਮੰਗਾਏ ਸੀਗੇ ਵੀ ਜਿਹੜੇ ਵਲੰਟੀਅਰ ਆਉਣਗੇ ਪਰੌਂਠੇ ਦੇ ਮਤਲਬ ਥੱਕੇ ਹਾਰੇ ਨੂੰ ਖਿਲਾਵਾਂਗੇ। ਹਾਰ ਕੇ ਅਸੀਂ ਚਾਰ ਕੁ ਪੰਜ ਹੀ ਰਹਿ ਗਏ। ਤੇ ਗੱਗੂ ਨੇ ਬਣਾਏ ਸੀਗੇ ਪਰੌਂਠੇ, ਕਲੋਨੀ ਵਾਲੇ ਮੁੰਡੇ ਨੇ, ਤੇ ਵੱਟ ਕੱਢਤੇ ਸਿਰਾ। ਤੁਸੀਂ ਵੀ ਵੀਰੇ ਟਾਈਮ ਕੱਢਿਆ ਕਰੋ, ਹੋਰ ਬਾਕੀ ਮੇਰਾ ਵੀਰ ਜ਼ਰੂਰ ਦਿਓ ਟਾਈਮ, ਤੇ ਆਪਾਂ ਟਾਈਮ ਨਾਲ ਸਾਰਾ ਕੰਮ ਕਰ ਸਕੀਏ ਤੇ ਕੰਮ ਹੋ ਜਾਊਗਾ ਵਧੀਆ। ਲਓ ਜੀ, ਆਹ ਸੀ ਉਹ ਗਰਾਊਂਡ ਜਿਹੜਾ ਸਵੇਰੇ ਤੁਸੀਂ ਦੇਖਿਆ ਸੀ, ਤੇ ਹੁਣ ਦੇਖ ਲਓ ਪੂਰੀ ਮਲਾਈ ਬਣਾਤੀ। ਤੇ ਐਨ ਲੱਗਦਾ ਪੂਰਾ ਜਿਵੇਂ ਮੈਨਚੈਸਟਰ ਦਾ ਗਰਾਊਂਡ ਹੁੰਦਾ। ਉਹੀ ਵੀਰੇ ਗਿਣ ਕੇ ਨੌਕਰੀਆਂ ਵਾਲੇ ਬੰਦੇ ਗਿਣ ਚੁਣ ਕੇ ਦੋ ਚਾਰ, ਤੇ ਬਸ ਧੁੱਪ ਚੜ੍ਹ ਆਈ। ਸਵੇਰ ਦੇ 4 ਵਜੇ ਦਾ ਲੱਗਿਆ ਹਰਪ੍ਰੀਤ, ਅਸੀਂ 5 ਕੁ ਵਜੇ ਆਏ ਸੀ। ਤੇ ਬਸ ਪੂਰੀ ਗੱਲਬਾਤ ਬਹੁਤ ਵਧੀਆ ਕਰਤੀ, ਦੇਖਣ ਨੂੰ ਰੂਹ ਖੁਸ਼ ਹੁੰਦੀ ਆ। ਐਨ ਜ਼ੀਰੋ ਲੈਵਲ 'ਚ ਕੱਟਿਆ ਗਿਆ। ਹਾਂ।
ਅਫਸੋਸ ਇਸੇ ਗੱਲ ਦਾ, ਬੱਚੇ ਨਹੀਂ ਆਉਂਦੇ। ਬੱਚੇ ਆਉਂਦੇ ਨੇ ਬਾਹਲੇ ਛੋਟੇ ਆਉਂਦੇ ਨੇ, ਬਹੁਤ ਆਉਂਦੇ ਨੇ, 50 ਤੋਂ ਉੱਪਰ ਹੋ ਜਾਂਦੇ ਨੇ। ਜਦ ਕੋ ਤਿਆਰ ਹੁੰਦੇ ਨੇ, ਪਲੱਸ 2, ਆਈਲੈਟਸ, ਬਾਹਰ, ਚਲੋ ਗੇਮ ਖਤਮ, ਫੇਰ ਦੁਬਾਰਾ ਸ਼ੁਰੂ ਕਰਦੇ ਆ। ਆ ਜਿਹੜੇ ਨੌਕਰੀਆਂ ਵਾਲੇ ਅਸੀਂ ਇੱਥੇ ਰਹਿ ਗਏ, ਉਹ ਖੇਲਣ ਖੂਲਣ ਆਏ ਨੇ, ਉਮਰਾਂ ਹੈ ਨਹੀਂ, ਬਸ ਇੱਕ ਖੇਡੀ ਤੁਰੀ ਜਾਂਦੇ ਆ। ਤੇ ਕਰਦੇ ਆ ਫਿਰ ਵੀ ਹਿੰਮਤ, ਕਰਦੇ ਆ ਗਰਾਊਂਡ ਤਿਆਰ ਦੁਬਾਰਾ। ਸਵਰਗਵਾਸੀ ਸਰਦਾਰ ਵਰਿਆਮ ਸਿੰਘ ਜਿਮ ਹਾਲ, ਮਕਸੂਦੜਾ।